ਤੁਸੀਂ ਕਦੇ ਇਹ ਕਿਹਾ ਵੀ ਆ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਵੀ ਦੇਗ ਦੇ ਦਿਓ ਇੱਕ? ਕਦੇ ਲਈ ਸ਼ਹੀਦਾਂ ਸਿੰਘਾਂ ਦੇਗ ਕਰਾਈ ਕਦੇ? ਨਾ ਤੁਸੀਂ ਕਦੇ ਸ਼ਹੀਦਾਂ ਨੂੰ ਬਸਤਰ ਦਿੰਦੇ ਹੋ। ਆ ਬਾਬਾ ਜੀ ਬੈਠੇ ਆ, ਇਹਨਾਂ ਨਾਲ ਐਡਾ ਵੱਡਾ ਦਲ ਹੈ, ਕਦੇ ਦਿੱਲੀ ਦੀ ਸੰਗਤ ਚ ਆਇਆ ਵੀ ਸਾਰੇ ਦਲ ਦੇ ਬਸਤਰ ਦੇਣੇ ਬਾਬਾ ਜੀ ਅਸੀਂ? ਦਾਸ ਤੋਂ ਮਹਾਰਾਜ ਨੇ ਦੋ ਤਿੰਨ ਵਾਰ ਸੇਵਾ ਲਈ ਹੈ ਇਹ ਸਾਰਿਆਂ ਦਲਾਂ ਨੂੰ। ਮੈਨੂੰ ਸ਼ੌਂਕ ਆਉਂਦਾ ਇਸ ਗੱਲ ਦਾ ਵੀ ਫੌਜਾਂ ਨੂੰ ਬਸਤਰ ਦਈਏ। 40 ਸਿੰਘਾਂ ਨਾਂ ਤੇ ਬਸਤਰ ਅਸੀਂ ਮੁਕਤਸਰ ਸਾਹਿਬ ਦਿੱਤੇ, 40 ਦੇ ਸ੍ਰੀ ਚਮਕੌਰ ਸਾਹਿਬ ਦਿੱਤੇ। ਤੁਸੀਂ ਕਦੇ ਵੀ ਬਸਤਰ ਨਹੀਂ ਦੇ ਕਿਸੇ ਦੇ, ਆਪਣੇ ਹੀ ਕੱਪੜੇ ਤੁਹਾਡੀਆਂ ਅਲਮਾਰੀਆਂ ਭਰੀਆਂ ਪਈਆਂ। ਜਦੋਂ ਵੀ ਜਾਣਾ ਹੈ, ਜੇ ਕਿਰਪਾ ਲੈਣੀ ਹੈ, ਜਿੱਥੇ ਵੀ ਦੇਗ ਕਰਾਉਣੀ ਹੈ 10 ਰੁਪਏ ਦੀ, ਤਾਂ ਨਾਲ 10 ਹੋਰ ਕੱਢ ਲਓ ਵੀ ਇਹ ਦੇਗ ਸ਼ਹੀਦਾਂ ਸਿੰਘਾਂ ਦੇ ਨਾਮ ਤੇ ਹੈ। ਦੂਜੀ, ਬਸਤਰ ਦਿਆ ਕਰੋ ਜਿਹੜੀਆਂ ਫੌਜਾਂ ਆਪਣੀਆਂ। ਇਹ ਤਾਂ ਕਹੀ ਜਾਣਗੇ, ਉਹ ਫਲਾਣੇ ਨਿਹੰਗ ਸਿੰਘ ਦਾ ਚੋਲਾ ਪਾਟਿਆ ਸੀ, ਇੱਕ ਸ਼ਹਿਰਾ ਪਟ। ਤੁਸੀਂ ਕਾਹਦੇ ਵਾਸਤੇ ਬੈਠੇ ਹੋ ਬਈ ਗ੍ਰਸਤੀ? ਤੁਸੀਂ ਕਮਾਉਨੇ ਹੋ, ਤੁਸੀਂ ਦਿਆ ਕਰੋ ਬਸ।